ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਸਿੰਘ ਦਾ ਪੰਜਾਬੀ ਸਟੋਰ ਤੋਂ। ਅੱਜ ਆਪਾਂ ਤੁਹਾਨੂੰ ਕਰਾ ਰਹੇ ਹਾਂ ਟੂਰ ਪੰਜਾਬੀ ਸਟੋਰ Patiala ਆਊਟਲੈਟ ਦਾ। ਆ ਜਾਓ ਫਿਰ। ਸਭ ਤੋਂ ਪਹਿਲਾਂ ਓਪਨਿੰਗ ਤੇ ਤੁਹਾਨੂੰ ਮਿਲੇਗਾ, ਇਧਰ ਤੁਸੀਂ ਦੇਖ ਸਕਦੇ ਹੋ ਕਾਊਂਟਰ ਲੱਗਿਆ। ਸਭ ਤੋਂ ਪਹਿਲ ਤੇ ਏਸੀ ਹੈ, ਨਾਲ ਡਿਸਪਲੇ ਬਹੁਤ ਸੋਹਣੀ ਲਾਈ ਹੈ ਪੰਜਾਬੀ ਤੇ ਸਿੱਖੀ ਨਾਲ ਰਿਲੇਟਡ, ਤੁਸੀਂ ਇਹ ਦੇਖ ਸਕਦੇ ਹੋ। ਅਤੇ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਜੋ ਦੇਖਣ ਨੂੰ ਮਿਲਦੀਆਂ ਉਹ ਹੈ ਟਾਈਆਂ। ਤੁਹਾਨੂੰ ਇੱਥੇ ਮਿਲਦੀਆਂ ਨੇ ਸਿੰਪਲ ਟਾਈਆਂ, ਬਰੋਡ ਟਾਈਆਂ, ਤਿੰਨ ਇੰਚੀ, ਚਾਰ ਇੰਚੀ ਤੁਹਾਨੂੰ ਇੱਥੇ ਮਿਲ ਜਾਂਦੀਆਂ, ਨਾਲ ਕ੍ਰੈਬਿਟ ਮਿਲ ਜਾਂਦੇ ਆ ਤੇ ਹੋਰ ਕਈ ਤਰ੍ਹਾਂ ਦੀ ਅਸੈਸਰੀ ਜਿਹੜੀ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੇਖਣ ਨੂੰ ਮਿਲੇਗੀ। ਇਹ ਪੰਜਾਬੀ ਦੇ ਜੋ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਘੜੀਆਂ ਪੰਜਾਬੀ ਦੇ ਵਿੱਚ ਬਣੀਆਂ ਹੋਈਆਂ ਗੁਰਮੁਖੀ ਦੇ ਵਿੱਚ, ਇਹ ਆਪਾਂ ਨੂੰ ਇੱਥੇ ਮਿਲ ਜਾਂਦੀਆਂ, ਬਹੁਤ ਸੋਹਣੀਆਂ ਸਾਈਜ਼ ਇਹਦੇ ਵਿੱਚ ਮਿਲ ਜਾਂਦੇ ਨੇ। ਨਾਲ ਹੀ ਤੁਹਾਨੂੰ ਜਿਹੜੀ ਸਟਾਰਟਿੰਗ ਦੇ ਵਿੱਚ ਹੀ ਅਸੈਸਰੀ ਦੇਖਣ ਨੂੰ ਮਿਲਦੀ ਹੈ, ਸਭ ਤੋਂ ਪਹਿਲਾਂ ਪਰਸ ਮਿਲ ਜਾਂਦੇ ਆ, ਪਰਫਿਊਮ, ਕਾਰਡ ਹੋਲਡਰ, ਅਤਰ ਅਤੇ ਬੈਲਟਾਂ। ਕਾਰ ਹੈਂਗਿੰਗ ਦੇਖੋ ਤੁਸੀਂ, ਬਹੁਤ ਸੋਹਣੇ ਆਪਣੇ ਕੋਲ ਜੋ ਕਾਰ ਹੈਂਗਿੰਗ ਆਪਣੇ ਸਟੋਰਾਂ ਤੇ ਮਿਲਦੇ ਆ। ਪੰਜਾਬ ਕਿੰਨਾ ਸੋਹਣਾ ਬਣਿਆ ਹੋਇਆ, ਇਸ ਤਰ੍ਹਾਂ ਪੰਜਾਬ ਦਾ ਜੋ ਆਪਾਂ ਨੂੰ ਕਾਰ ਹੈਂਗਿੰਗ ਇੱਥੇ ਮਿਲ ਜਾਂਦੇ ਆ। ਬਹੁਤ ਤਰ੍ਹਾਂ ਦੇ ਕਾਰ ਹੈਂਗਿੰਗ ਨੇ ਆਪਣੇ ਕੋਲ, ਕਈ ਸਟਾਈਲ ਦੇ ਤੁਹਾਨੂੰ ਕਾਰ ਹੈਂਗਿੰਗ ਇੱਥੇ ਮਿਲ ਜਾਣਗੇ। ਇਸ ਦੇ ਨਾਲ ਹੀ ਜਿਹੜੇ ਤੁਸੀਂ ਦੇਖੋਗੇ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਜਿਹੜੇ ਇੱਥੇ ਬਾਜ ਬਹੁਤ ਤਰ੍ਹਾਂ ਦੇ, ਬਹੁਤ ਸੋਹਣੇ ਸੋਹਣੇ ਬਾਜ, ਇੱਕ ਬਾਜ ਪੰਜਾਬ ਦੇ ਵਿੱਚ ਪੰਜਾਬ ਬਣਿਆ ਹੋਇਆ ਡਿਜ਼ਾਈਨ, ਇਹ A K ਸੰਤਾਲੀ ਬਣੀ ਹੋਈ ਹੈ। ਇਸ ਤਰ੍ਹਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਇੱਥੇ ਬਾਜਾਂ ਦੇ ਮਿਲ ਜਾਂਦੇ ਆ, ਬਹੁਤ ਸਾਰੀ ਵੈਰਾਈਟੀ ਮਿਲ ਜਾਂਦੀ ਹੈ। ਪੈਨ ਸਟਾਈਲ ਬਾਜ ਤੁਹਾਨੂੰ ਮਿਲ ਜਾਂਦੇ ਨੇ, ਸਾਰੀ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ ਹੈ। ਕਈ ਤਰ੍ਹਾਂ ਦੀਆਂ ਪਿੰਨਾਂ, ਮੈਗਨੇਟ ਬਾਕਸ, ਤੁਸੀਂ ਪਿੰਨਾਂ ਰੱਖਦੇ ਆ, ਆਪਾਂ ਆਮ ਹੀ ਪਿੰਨਾਂ ਆਪਣੀਆਂ ਖਿੰਡ ਜਾਂਦੀਆਂ ਤੇ ਇਸ ਤਰ੍ਹਾਂ ਤੁਸੀਂ ਮੈਗਨੇਟ ਦੇ ਵਿੱਚ ਰੱਖੋਗੇ ਤੁਹਾਡੀਆਂ ਪਿੰਨਾਂ ਖਿੰਡਣਗੀਆਂ ਨਹੀਂ। ਹੋਰ ਬਹੁਤ ਸਾਰਾ ਸਮਾਨ ਜਿਵੇਂ ਬੀਅਰਡ ਬਰੱਸ਼ ਨੇ, ਟਾਈ ਪਿੰਸ ਨੇ, ਕੰਘੇ ਨੇ ਲੱਕੜ ਦੇ, ਕਫਲਿੰਕਸ ਆਪਾਂ ਨੂੰ ਮਿਲ ਜਾਂਦੇ ਆ ਬਹੁਤ ਸੋਹਣੇ ਸੋਹਣੇ। ਤੇ ਇਹ ਬਹੁਤ ਸਾਰਾ ਸਮਾਨ ਆਪਾਂ ਨੂੰ ਜਿਹੜਾ ਸਟਾਰਟਿੰਗ ਦੇ ਵਿੱਚ ਹੀ ਅੰਦਰ ਐਂਟਰ ਹੋਣ ਸਾਰ ਦਿਖਦਾ। ਇਸ ਦੇ ਨਾਲ ਹੀ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬੀ ਸਟੋਰ ਜਿਹੜਾ ਉਹ ਆਪਣੀ ਵੱਖਰੀ ਡਿਸਪਲੇ ਲਈ ਤੇ ਪੱਗਾਂ ਦੀ ਕੁਆਲਿਟੀ ਲਈ ਫੇਮਸ ਹੈ। ਇੱਥੇ ਤੁਹਾਨੂੰ ਫੁੱਲਵੈਲ ਤੇ ਰੂਬੀਆ ਕੁਆਲਿਟੀ ਦੀਆਂ ਪੱਗਾਂ ਮਿਲ ਜਾਣਗੀਆਂ ਸਿਰਫ ਸੱਤਰ ਰੁਪਏ ਮੀਟਰ। ਤੀਹ ਰੁਪਏ ਸਿਲਾਈ ਦੇ ਜਿਹੜੇ ਐਕਸਟਰਾ ਹੁੰਦੇ ਆ, ਸਿਲਾਈ ਤੁਹਾਡੀ ਇੱਥੇ ਹੀ ਹੋ ਜਾਂਦੀ ਹੈ, ਤੀਹ ਰੁਪਏ ਸਿਲਾਈ ਦੇ ਤੁਸੀਂ ਦੇਣੇ ਆ। ਜੇਕਰ ਤੁਸੀਂ ਪੱਗ ਲੈ ਕੇ ਇੱਥੋਂ ਇੱਥੋਂ ਹੀ ਪੀਕੋ ਕਰਾਉਂਦੇ ਆ ਤਾਂ ਤੁਹਾਨੂੰ ਪੰਜਾਹ ਬਾਜ ਪੱਗ ਪਿੰਨ ਦਾ ਸੈੱਟ ਜਿਹੜਾ ਬਿਲਕੁਲ ਫ੍ਰੀ ਦਿੱਤਾ ਜਾਂਦਾ ਹੈ। ਇਹ ਕੰਪਨੀ ਦੀ ਪਿਛਲੇ ਚਾਰ ਪੰਜ ਸਾਲਾਂ ਤੋਂ ਇਹੀ ਪਾਲਿਸੀ ਚੱਲ ਰਹੀ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਸੋਹਣੇ ਰੰਗ, ਸਾਰੇ ਰੰਗ ਜਿਹੜੇ ਡਿਸਪਲੇ ਕਰਕੇ ਦਿਖਾਏ ਗਏ ਨੇ। ਸਭ ਤੋਂ ਮੇਨ ਗੱਲ ਜਿਹੜੀ ਹੈ ਉਹ ਇਹ ਹੈ ਕਿ ਇੱਥੇ ਜਿਹੜੀ ਪੱਗ ਹੈ ਉਹ ਡੰਮੀ ਦੇ ਉੱਤੇ ਬੰਨੀ ਹੋਈ ਹੈ ਤੇ ਸੇਮ ਕਲਰ ਦਾ ਕੱਪੜਾ ਕੱਟ ਕੇ ਬੰਨਿਆ ਹੋਇਆ।
ਪੱਗ ਉੱਤੇ ਬੰਨ੍ਹ ਕੇ ਦਿਖਾਈ ਗਈ ਹੈ, ਥੱਲੇ ਜਿਹੜਾ ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ ਨਾਮ ਲਿਖਿਆ ਗਿਆ ਤੇ ਉਸੇ ਰੰਗ ਦਾ ਥਾਨ ਜਿਹੜਾ ਉਹ ਥੱਲੇ ਪਿਆ ਹੁੰਦਾ। ਤੇ ਤੁਹਾਡੇ ਇਹਦੇ ਨਾਲ ਕੀ ਹੁੰਦਾ, ਇੱਕ ਕਲੈਕਸ਼ਨ ਵੱਧ ਜਾਂਦੀ ਹੈ, ਆਪਸ਼ਨ ਵੱਧ ਜਾਂਦੀ ਹੈ ਕਸਟਮਰ ਵਾਸਤੇ। ਤੁਸੀਂ ਸਾਰੀਆਂ ਪੱਗਾਂ ਜਿਹੜੀਆਂ ਦੇਖ ਸਕਦੇ ਹੋ, ਵੱਧ ਤੋਂ ਵੱਧ ਕਲਰ ਤੁਹਾਡੀ ਚੋਇਸ ਜਿਹੜੀ ਹੈ। ਆਪਾਂ ਆਮ ਦੁਕਾਨ ਤੇ ਜਾਂਦੇ ਹਾਂ, ਉੱਥੇ ਕੀ ਹੁੰਦਾ ਕਿ ਪੱਗਾਂ ਲੱਗੀਆਂ ਹੋਈਆਂ, ਹੋ ਸਕਦਾ ਉੱਥੇ ਆਪਣੇ ਨਾਲੋਂ ਵੀ ਵੱਧ ਰੰਗ ਹੋਣ, ਪਰ ਜਿਹੜੇ ਦਿਖਾਉਣ ਚ ਆਉਂਦੇ ਆ ਆਪਸ਼ਨ ਨਹੀਂ ਮਿਲਦੀ। ਆਮ ਜਿਹੜੀ ਦੁਕਾਨ ਤੇ ਤੁਸੀਂ ਜਾਂਦੇ ਹੋ, ਉੱਥੇ ਉਹ ਪੰਜ ਥਾਣ, ਦਸ ਥਾਣ, ਪੰਦਰਾਂ ਥਾਣ ਤੁਹਾਨੂੰ ਕੱਢ ਕੇ ਦਿਖਾਉਂਦੇ ਨੇ। ਉਸ ਤੋਂ ਬਾਅਦ ਤੁਹਾਡੀ ਉਹ ਆਪਸ਼ਨ ਖਤਮ ਹੋ ਜਾਂਦੀ ਹੈ। ਤੁਹਾਡੇ ਕੋਲ ਉਨੀ ਕੁ ਲਿਮਟਿਡ ਆਪਸ਼ਨ ਰਹਿ ਗਈ, ਉਹਦੇ ਵਿੱਚ ਹੀ ਤੁਹਾਨੂੰ ਸਿਲੈਕਟ ਕਰਨੇ ਪੈਂਦੇ ਆ। ਤਾਂ ਪੰਜਾਬੀ ਸਟੋਰ ਦੀ ਜਿਹੜੀ ਖਾਸੀਅਤ ਹੈ ਇੱਥੇ ਹੈ ਕਿ ਜਿੰਨੇ ਰੰਗ ਇੱਥੇ ਪੰਜਾਬੀ ਸਟੋਰ ਤੇ ਹੈਗੇ ਨੇ, ਉਹ ਸਾਰੇ ਡਿਸਪਲੇ ਲਾ ਕੇ ਦਿਖਾਏ ਗਏ ਨੇ। ਤੇ ਇਹਦੇ ਨਾਲ ਕੀ ਹੁੰਦਾ, ਤੁਹਾਡੀ ਆਪਸ਼ਨ ਵੱਧ ਜਾਂਦੀ ਹੈ, ਤੁਸੀਂ ਸਾਰੇ ਰੰਗ ਦੇਖ ਸਕਦੇ ਹੋ ਤੇ ਤੁਹਾਨੂੰ ਸਿਲੈਕਸ਼ਨ ਕਰਨੀ ਜਿਹੜੀ ਆ ਉਹ ਬਹੁਤ ਸੌਖੀ ਹੋ ਜਾਂਦੀ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਜੇ ਤੁਸੀਂ ਪੈਂਟ ਸ਼ਰਟ, ਕੋਟ ਪੈਂਟ ਜਾਂ ਕੁੜਤਾ ਪਜਾਮਾ ਕੋਈ ਵੀ ਕੱਪੜਾ ਲੈ ਕੇ ਆਉਂਦੇ ਹੋ, ਉਹਦੇ ਨਾਲ ਮੈਚ ਕਰਕੇ ਦੇਖਣੀ ਹੈ, ਤਾਂ ਉਹ ਵੀ ਤੁਸੀਂ ਇੱਥੇ ਸਿੱਧਾ ਡੰਮੀ ਨਾਲ ਲਾ ਕੇ ਦੇਖ ਸਕਦੇ ਹੋ ਵੀ ਕਿਹੜਾ ਕਲਰ ਸੋਹਣਾ ਹੈ। ਤੇ ਇਹਦੇ ਨਾਲ ਕੀ ਹੈ, ਤੁਹਾਡੇ ਕੋਲੇ ਆਪਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ। ਤਾਂ ਮੈਂ ਵੀਰੇ ਨੂੰ ਕਹੂੰਗਾ ਕਿ ਤੁਸੀਂ ਸਾਰੇ ਕਲਰ ਇੱਕ ਵਾਰੀ ਨਿਗਾਹ ਕਰਾ ਦਿਓ। ਸਾਰੇ ਰੰਗ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਰੰਗ ਇੱਥੇ ਜਿਹੜੇ ਬੰਨ੍ਹ ਕੇ ਡੰਮੀਆਂ ਤੇ ਦਿਖਾਏ ਗਏ ਆ। ਤੇ ਫੁੱਲ ਵੈਲ ਤੇ ਰੂਬੀਆ ਦੋਨੇ ਕੁਆਲਿਟੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਫੁੱਲ ਵੈਲ ਦੇ ਵਿੱਚ ਵੀ ਤੁਹਾਨੂੰ ਲਗਭਗ ਦੋ ਸੌ ਦੇ ਕਰੀਬ ਰੰਗ ਮਿਲ ਜਾਏਗਾ ਤੇ ਰੂਬੀਆ ਦੇ ਵਿੱਚ ਵੀ ਸਾਰੇ ਰੰਗ ਤੁਹਾਨੂੰ ਇੱਥੇ ਮਿਲ ਜਾਣਗੇ। ਇਸ ਦੇ ਨਾਲ ਹੀ ਆਪਣੇ ਕੋਲੇ ਜੋ ਆਪਾਂ ਨਵੇਂ ਐਡ ਔਨ ਕੀਤੇ ਸੀ ਪਿੱਛੇ ਜੇ ਆਪਾਂ ਕੰਪਨੀ ਤੇ ਹਜੂਰੀਏ ਜਿਹੜੇ ਆਪਾਂ ਐਡ ਕੀਤੇ, ਬਹੁਤ ਸੋਹਣੇ ਸਟੱਫ ਦੇ ਉੱਤੇ ਜੋ ਕਢਾਈ ਕੀਤੀ ਹੋਈ ਹੈ, ਇਹ ਤੁਹਾਨੂੰ ਹਜੂਰੀਏ ਵੀ ਸਾਡੇ ਇੱਥੇ ਸਾਰੇ ਸਟੋਰਾਂ ਤੇ ਮਿਲ ਜਾਣਗੇ। ਇਹਦੇ ਵਿੱਚ ਕਲਰ ਵੀ, ਕਲਰ ਰੇਂਜ ਵੀ ਤੁਹਾਨੂੰ ਅੱਠ ਤੋਂ ਦਸ ਰੰਗ ਆਰਾਮ ਨਾਲ ਸਾਰੇ ਸਟੋਰਾਂ ਤੇ ਤੁਹਾਨੂੰ ਇਹ ਮਿਲ ਜਾਂਦੇ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜਾ ਪੰਜਾਬੀ ਸਟੋਰ ਹੈ, ਇਹ ਆਪਣੇ ਗਿਆਰਾਂ ਸਟੋਰ ਚੱਲ ਰਹੇ ਨੇ T P S corporation private limited ਦੇ ਅੰਡਰ। ਇਹ ਸਾਰੇ ਸਟੋਰ ਜਿਹੜੇ ਆ ਮਾਨਸਾ, ਬਠਿੰਡਾ, Patiala, ਲੁਧਿਆਣਾ, ਅੰਮ੍ਰਿਤਸਰ, ਫ਼ਿਰੋਜ਼ਪੁਰ, ਹੁਸ਼ਿਆਰਪੁਰ, ਦਸੂਹਾ, ਕਪੂਰਥਲਾ, ਜਲੰਧਰ ਤੇ ਸ਼੍ਰੀ ਮੁਕਤਸਰ ਸਾਹਿਬ ਵਿਖੇ ਚੱਲ ਰਹੇ ਆ। ਤੁਸੀਂ ਸਾਰੇ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਅੱਗੇ ਤੋਂ ਵੀ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਪਿਆਰ ਬਣਾਈ ਰੱਖੋਗੇ। ਸੋ ਵਿਜ਼ਿਟ ਕਰਦੇ ਰਹੋ, ਸੋਹਣੀਆਂ ਸੋਹਣੀਆਂ ਪੱਗਾਂ ਖਰੀਦਦੇ ਰਹੋ। ਧੰਨਵਾਦ ਜੀ, ਧੰਨਵਾਦ।